ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਬਾਜ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਰੀਦਕੋਟ ਦੇ।
ਅੱਜ ਅ, ਨਗਰ ਕੌਂਸਲ ਵੱਲੋਂ ਜੋ ਨਜਾਇਜ਼ ਕਬਜ਼ੇ ਜਿਹੜੇ ਇੱਥੇ ਖਾਲੀ ਕਰਵਾਏ ਜਾ ਰਹੇ ਹੈ ਤੇ ਅ, ਉਹਦੇ 'ਚ ਅ, ਤੁਹਾਡਾ ਖੋਖਾ ਵੀ ਜਿਹੜਾ ਹੈਗਾ ਭੰਨਿਆ ਗਿਆ।
ਹਾਂਜੀ, ਭੰਨਿਆ ਗਿਆ ਜੀ।
ਕਿੰਨੀ ਦੇਰ ਤੋਂ ਇਸ ਕੰਮ ਕਰਦੇ ਸੀ?
ਇਹ ਅੱਠ ਸਾਲ ਹੋ ਗਏ ਜੀ।
ਕਾਹਦਾ ਖੋਖਾ ਕਾਹਦਾ ਸੀਗਾ?
ਚਾਹ ਦਾ ਹੀ ਸੀਗਾ ਜੀ।
ਇਸ ਸੰਬੰਧ ਵਿੱਚ ਤੁਸੀਂ ਮਿਲੇ ਸੀ ਕਿਸੇ ਨੂੰ?
ਹਾਂ, ਨੰਦੇ ਕੋਲੇ ਗਏ ਸੀ ਸਾਰੇ ਜਣੇ ਇਕੱਠੇ ਹੋ ਕੇ ਤੇ ਉਹ ਕਹਿੰਦੇ ਵੀ ਵੀਰਵਾਰ ਮੀਟਿੰਗ ਆ, ਵੀਰਵਾਰ ਤੋਂ ਬਾਅਦ ਅਸੀਂ ਦੱਸਾਂਗੇ, ਤੁਹਾਨੂੰ ਦੋ ਦਿਨਾਂ ਦਾ ਟਾਈਮ ਦੇਵਾਂਗੇ।
ਹੂੰ।
ਤੇ ਪੰਦਰਾਂ ਮਿੰਟ ਮਗਰੇ ਤੁਰਿਆ ਆ, ਮਗਰੇ ਜੇਸੀਬੀ ਆਈ ਆ, ਉਹਨਾਂ ਨੇ ਨੇ ਪੁੱਛਿਆ ਦੱਸਿਆ ਨਾ, ਕੋਈ ਟਾਈਮ ਦਿੱਤਾ ਤੇ ਸਾਰਾ ਸਮਾਨ ਭੰਨ ਗਏ, ਫਰਿੱਜ ਵੀ ਭੰਨ ਗਏ। ਸਾਰਾ ਮੇਰਾ ਨੁਕਸਾਨ ਘੱਟ ਤੋਂ ਘੱਟ ਲੱਖ ਡੇਢ ਲੱਖ ਦਾ ਕਰ ਗਏ ਜੀ। ਮੈਂ ਮਸਾਂ ਫੈਂਸ ਤੇ ਪੈਸੇ ਫੜ ਫੜ ਕੇ ਟਾਈਮ ਪਾਸ ਕੀਤਾ।
ਅੱਜ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਇਹ ਕਰਦੇ ਆ ਵੀ ਜ਼ਿਆਦਾ ਸਾਨੂੰ ਕਿਤੇ ਰੁਜ਼ਗਾਰ ਦਿੱਤਾ ਜਾਵੇ, ਠੀਕ ਆ, ਜਾਂ ਸਾਨੂੰ ਪਹਿਲਾਂ ਜਗ੍ਹਾ ਦੇਣ, ਫਿਰ ਅਸੀਂ ਸਮਾਨ ਵੀ ਚੱਕ ਲੈਂਦੇ। ਹੁਣ ਜਗ੍ਹਾ ਦਿੱਤੀ ਨਹੀਂ, ਮੌਕੇ ਤੇ ਸਾਡਾ ਨੁਕਸਾਨ ਕਰ ਗਏ ਆ। ਹੁਣ ਅਸੀਂ ਦੱਸ ਕਿੱਧਰ ਜਾਵਾਂਗੇ? ਸਾਨੂੰ ਕੋਈ ਤਾਂ ਕੋਈ ਕਿਸੇ ਪਾਸੇ ਤਾਂ ਜਗ੍ਹਾ ਦੇਣ ਜੀ, ਠੀਕ ਆ। ਸਾਡਾ ਇੰਨਾ ਨੁਕਸਾਨ ਕਰ ਗਏ ਆ, ਅਸੀਂ ਹੁਣ ਦੱਸ ਖੜੇ ਪੈਰ ਕੀ ਕਰ ਲਈਏ? ਫੈਂਸ ਤੇ ਪੈਸੇ ਚੱਕ ਚੱਕ ਕੇ ਦਸ ਰੁਪਏ ਵਿਆਜ ਤੇ ਅਸੀਂ ਮਸਾਂ ਰੁਜ਼ਗਾਰ ਚਲਾਇਆ ਸੀਗਾ ਜੀ। ਹੈਂ, ਹਜੇ ਫੈਂਸ ਵਾਲਿਆਂ ਦੀਆਂ ਵੀ ਕਿਸ਼ਤਾਂ ਨਹੀਂ ਭਰਦੀਆਂ, ਉਹ ਅੱਡ ਬੇਇੱਜ਼ਤੀ ਕਰਕੇ ਜਾਂਦੇ ਆ। ਹੁਣ ਕੀ ਕੀਤਾ ਜਾਵੇ ਜੀ ਸਾਡਾ? ਹੈਂ, ਜਾਂ ਤਾਂ ਸਾਨੂੰ ਪਹਿਲਾਂ ਜਗ੍ਹਾ ਦਿੰਦੇ, ਫੇਰ ਤਾਂ ਅਸੀਂ ਚੱਲ ਆਪਦਾ ਸਮਾਨ ਵੀ ਚੱਕ ਲੈਂਦੇ, ਕਿਸੇ ਆਸੇ ਪਾਸੇ ਹੋ ਜਾਂਦੇ। ਹੈਂ, ਇਹਨਾਂ ਨੇ ਇੱਕ ਘੰਟੇ ਦਾ ਟਾਈਮ ਦੇ ਕੇ ਇੱਕ ਘੰਟੇ 'ਚ ਤਬਾਹੀ ਠਾ ਕੇ ਉਹ ਗਏ ਆ। ਹੈਂ, ਸਾਡਾ ਦੇਖੋ ਕਿੰਨਾ ਨੁਕਸਾਨ ਕਰ ਗਏ, ਰੁਪਈਆ ਰੁਪਈਆ ਕਰਕੇ ਅਸੀਂ ਮਸਾਂ ਟਾਈਮ ਪਾਸ ਕੀਤਾ।
ਅੱਜ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਰਾਜੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ ਹੀ ਹੈ ਜੀ।
ਕਾਹਦਾ ਖੋਖਾ ਸੀਗਾ ਤੁਹਾਡਾ?
ਸਾਡਾ ਹੀ ਰੋਟੀ ਦਾ ਹੋਟਲ ਸੀਗਾ ਜੀ। ਔਰ ਨਾਲ ਇੱਥੇ ਸਾਨੂੰ ਹੋ ਹੀ ਗਈ ਪੰਦਰਾਂ ਵੀਹ ਸਾਲ ਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ? ਅੱਛਾ, ਨਗਰ ਕੌਂਸਲ ਵੱਲੋਂ ਕੋਈ ਅਲਟੀਮੇਟ ਦਿੱਤਾ ਗਿਆ ਸੀ ਜਗ੍ਹਾ ਖਾਲੀ ਕਰਨ ਵਾਸਤੇ?
ਉਹਨਾਂ ਨੇ ਕਿਹਾ ਤਾਂ ਸੀਗਾ ਜੀ, ਪਰ ਅਸੀਂ ਉਹਨਾਂ ਤੋਂ ਜਗ੍ਹਾ ਮੰਗਦੇ ਸੀ ਜਾਂ ਸਾਨੂੰ ਕੋਈ ਕਿਤੇ ਜਗ੍ਹਾ ਦਿੱਤੀ ਜਾਵੇ ਜੀ, ਕਿ ਮਤਲਬ ਕਿ ਅਸੀਂ ਹੋਰ ਕਿਤੇ ਅੱਡਾ ਲਾ ਲਈਏ ਜੀ। ਠੀਕ ਹੈ ਜੀ, ਪੱਕੇ ਤੌਰ ਤੇ ਸਾਨੂੰ ਕੋਈ ਭਾਵੇਂ ਪੰਜ ਪੰਜ ਫੁੱਟ ਹੀ ਜਗ੍ਹਾ ਦਿੱਤੀ ਜਾਵੇ, ਠੀਕ ਹੈ ਜੀ, ਕਿ ਸਾਡੇ ਬੱਚੇ ਭੁੱਖੇ ਨਾ ਮਰਨ। ਠੀਕ ਹੈ ਜੀ, ਪਰ ਸਾਨੂੰ ਉਹ ਕਹਿ ਕੇ ਚਲੇ ਜਾਂਦੇ ਸੀਗੇ ਜੀ, ਪਰ ਉਹਨਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਅੱਜ ਮਤਲਬ ਕਿ ਸਾਨੂੰ ਕਿਹਾ ਤਾਂ ਹੈ ਸੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਵੀ, ਪਰ ਅਸੀਂ ਜਗ੍ਹਾ ਭਾਲਦੇ ਸੀ, ਪਰ ਜਗ੍ਹਾ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ। ਅੱਜ ਇੱਕੋ ਦਮ ਆਏ, ਉਹਨਾਂ ਨੇ ਧਾਵਾ ਬੋਲਿਆ ਜੀ, ਸਾਰਾ ਤੋੜ ਭੰਨ ਕੇ ਚਲੇ ਗਏ ਜੀ। ਹੁਣ ਅਸੀਂ ਸਾਡੇ ਬੱਚੇ ਇੱਥੇ ਘੱਟੋ ਘੱਟ ਇੱਥੇ ਇਸ ਲਾਈਨ 'ਚ ਮੇਰੇ ਹਿਸਾਬ ਨਾਲ ਡੇਢ ਦੋ ਸੌ ਅੱਡਾ ਸੀਗਾ ਜੀ, ਜਿਨ੍ਹਾਂ ਦੇ ਬੱਚੇ ਸਾਰੇ ਬੇਰੋਜ਼ਗਾਰ ਹੋ ਗਏ ਜੀ, ਭੁੱਖੇ ਮਰਨ ਵਾਲਾ ਕਗਾਰ ਤੇ ਆ ਗਏ ਬੰਦੇ ਜੀ।
ਠੀਕ ਹੈ ਜੀ, ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਸਿਸਟਮ, ਸਾਰਾ ਕੁਝ ਤਬਾਹ ਕਰਤਾ ਜੀ ਸਾਡਾ।
ਇਹਦੇ ਨਾਲ ਟ੍ਰੈਫਿਕ ਦੇ ਵਿੱਚ ਵਿਘਨ ਪੈਂਦਾ ਸੀਗਾ?
ਟ੍ਰੈਫਿਕ ਦੇ ਵਿੱਚ ਤਾਂ ਕੋਈ ਵਿਘਨ ਨਹੀਂ ਪੈਂਦਾ ਜੀ। ਅਸੀਂ ਤਾਂ ਸਾਈਡ ਤੇ ਹੀ ਗੱਡੀ ਕੋ ਤੋਂ ਚਲੋ ਕੋਈ ਲੱਗ ਵੀ ਜਾਂਦੀ ਸੜਕ ਤੇ, ਅਸੀਂ ਕਹਿ ਕੇ ਪਿੱਛੇ ਵੀ ਕਰਵਾਉਂਦੇ ਸੀ। ਕਿਸੇ ਟਾਈਮ ਕੋਈ ਅਗਲਾ ਨਹੀਂ ਮੰਨਦਾ ਸੀ ਤੇ ਚਲੋ ਦੋ ਮਿੰਟ ਲਈ ਹੋ ਜਾਂਦਾ ਸੀ, ਬਾਕੀ ਉਹੋ ਜਿਹੀ ਕੋਈ ਗੱਲ ਤਾਂ ਨਹੀਂ ਸੀ। ਮਤਲਬ ਕਿ ਤੁਸੀਂ ਆਪ ਲਾ ਲਓ ਸੜਕ ਕਿੰਨੀ ਚੌੜੀ ਹੈ ਜੀ, ਵੀਹ ਬਾਈ ਫੁੱਟ ਸੜਕ ਚੌੜੀ ਹੈ ਤੇ ਉਧਰੋਂ ਆਹ ਸਾਡੀ ਲਾਈਨ ਹੈ ਜਿਹੜੀ, ਇਹ ਵੀ ਬਾਰਾਂ ਤੇਰਾਂ ਫੁੱਟ ਹੈਗੀ ਹੈ ਜੀ। ਅਸੀਂ ਮਤਲਬ ਕਿ ਸੱਤ ਅੱਠ ਫੁੱਟ ਤੇ ਬੈਠੇ ਹੀ ਅੱਗੇ ਗੱਡੀ ਲੱਗ ਜਾਂਦੀ ਸੀ।
ਹੂੰ।
ਕੋਈ ਐਡੀ ਸਮੱਸਿਆ ਵਾਲੀ ਗੱਲ ਤਾਂ ਹੈ ਨਹੀਂ ਸੀਗੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਜੀ, ਜਾਂ ਤਾਂ ਸਾਨੂੰ ਮਤਲਬ ਕਿ ਪੰਜ ਪੰਜ ਫੁੱਟ ਕਿਤੇ ਵੀ ਜਗ੍ਹਾ ਦਿੱਤੀ ਜਾਵੇ ਜੀ, ਠੀਕ ਹੈ ਜੀ, ਸਾਨੂੰ ਰੇਹੜੀਆਂ ਲੱਗਣ ਦੀ ਜਗ੍ਹਾ ਦਿੱਤੀ ਜਾਵੇ, ਠੀਕ ਹੈ ਜੀ, ਕਿ ਜਿਹੜਾ ਅਸੀਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੀਏ ਜੀ। ਠੀਕ ਹੈ ਜੀ, ਪੱਕੇ ਅੱਡੇ ਨਹੀਂ ਲੱਗਣੇ ਤਾਂ ਜੀ ਰੇਹੜੀ ਤਾਂ ਲੱਗੇ ਨਾ ਜੀ, ਰੇਹੜੀਆਂ ਵਾਸਤੇ ਜਗ੍ਹਾ ਦੇ ਦੇਣ, ਪੰਜ ਪੰਜ ਫੁੱਟ ਦੇ ਦੇਣ, ਛੇ ਛੇ ਫੁੱਟ ਦੇ ਦੇਣ, ਜਿੰਨੀ ਵੀ ਦੇ ਸਕਦੇ ਆ ਜੀ। ਸਾਡੀ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਜੀ।
ਕੀ ਨਾਮ ਹੈ ਤੁਹਾਡਾ?
ਵੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਫਰੀਦਕੋਟ ਦੇ ਰਹਿਣ ਵਾਲੇ।
ਅਹ ਅੱਜ ਜੋ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਗਈ ਹੈ, ਕ- ਤੇ ਖੋਖੇ ਜਿਹੜੇ ਆ ਚਕਵਾਏ ਗਏ ਆ, ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਇਹੀ ਕਹਿਣਾ ਵੀ ਸਾਡੀਆਂ ਰੇਹੜੀਆਂ ਤਾਂ ਲੱਗਣੀਆਂ ਚਾਹੀਦੀਆਂ।
ਹਾਂ,
ਜੇ ਨਹੀਂ ਤੇ ਸਾਡਾ ਛੱਤਾਂ ਦਾ ਕੰਮ ਸੀਗਾ, ਛੱਤਾਂ ਅਸੀਂ ਲਵਾਤੀਆਂ।
ਕਾਹਦਾ ਖੋਖਾ ਸੀਗਾ ਤੁਹਾਡਾ?
ਸਾਡਾ ਫਲ ਫਲੂਟ ਦਾ ਇਹ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਹੋ ਗਏ ਸਾਨੂੰ ਪੰਜ ਛੇ ਸਾਲ।
ਨਗਰ ਕੌਂਸਲ ਨੇ ਕੋਈ ਪਹਿਲਾਂ ਅਲਟੀਮੇਟ ਦਿੱਤਾ ਸੀਗਾ ਖੋਖੇ ਖਾਲੀ ਕਰਨ ਵਾਸਤੇ, ਜਗ੍ਹਾ ਖਾਲੀ ਕਰਨ ਵਾਸਤੇ?
ਨਹੀਂ, ਪਹਿਲਾਂ ਨਹੀਂ ਦਿੱਤਾ।
ਕੋਈ ਖਾ- ਅਹ ਕੋਈ ਆਰਡਰ?
ਆ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਕੀਤਾ ਇਹਨਾਂ ਨੇ।
ਅੱਛਾ, ਕਿੰਨੇ ਕੁ ਖੋਖੇ ਜਿਹੜੇ ਆ ਨਗਰ ਕੌਂਸਲ ਵੱਲੋਂ ਚੁਕਾਏ ਗਏ ਆ ਜੀ?
ਇਹ ਸਾਰੇ ਚੁਕਾਤੇ ਜੀ ਇੱਥੋਂ ਤਾਰੋ ਤੱਕ ਸਿਰੇ ਤੱਕ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਸਾਡੀ ਵੀ ਰੇਹੜੀਆਂ ਲੱਗੀਆਂ ਜਾਣ ਸਾਡੀਆਂ।
ਅੱਜ ਕੀ ਅੱਜ ਆਪਣਾ ਨਗਰ ਕੌਂਸਲ ਵੱਲੋਂ ਜੋ ਅੱਜ ਅਹ, ਨ- ਨਜਾਇਜ਼ ਕਬਜ਼ੇ ਜਿਹੜੇ ਖਾਲੀ ਕਰਵਾਏ ਗਏ ਆ?
ਇਹ ਅਸੀਂ ਸਰਕਾਰੀ ਥਾਂ ਤੇ ਬੈਠੇ ਸੀ, ਆਪਦਾ ਘਰ ਦਾ ਰੁਜ਼ਗਾਰ ਚਲਾ ਰਹੇ ਸੀ ਤੇ ਸਾਡੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂ ਹੈ, ਤਾਂ ਕਰਕੇ ਫਿਰ ਇੱਥੇ ਸਾਨੂੰ ਬਹੁਤ ਚਿਰ ਹੋ ਗਿਆ ਬੈਠਣ ਨੂੰ, ਕਈ ਸਾਲ ਹੋ ਗਏ ਆ। ਤੇ ਇੱਥੇ ਬਹੁਤ ਦੁਕਾਨਾਂ ਜਿਵੇਂ ਕਰਦੇ ਗਰੀਬ ਲੋਕ ਆ ਜਿਹੜੇ ਬਾਹਰ ਬੈਠੇ ਆ, ਤੇ ਐਵੇਂ ਹੀ ਅਸੀਂ ਬੈਠੇ ਸੀ, ਅੱਜ ਆ ਕੇ ਸਾਰਾ ਤੋੜ ਗਏ ਆ। ਤੇ ਅਸੀਂ ਚਾਹੁੰਦੇ ਆ ਵੀ ਸਾਨੂੰ ਵੀ ਥੋੜੀ ਥੋੜੀ ਥਾਂ ਦਿੱਤੀ ਜਾਵੇ ਜੋ ਅਸੀਂ ਆਪਦਾ ਰੁਜ਼ਗਾਰ ਚਲਾ ਸਕੀਏ। ਇੱਥੇ ਮੈਂ ਸਾਰੇ ਮੈਡੀਕਲ ਤੱਕ ਬਹੁਤ ਦੁਕਾਨਾਂ, ਘੱਟੋ ਘੱਟ ਸੌ ਡੇਢ ਸੌ ਦੁਕਾਨਾਂ, ਸਾਰੇ ਬੇਰੁਜ਼ਗਾਰ ਹੋ ਗਏ ਆ। ਸਾਡੀ ਇਹੀ ਮੰਗ ਹੈ ਵੀ ਸਾਨੂੰ ਰੁਜ਼ਗਾਰ ਦਾ ਕੋਈ ਜਰੀਆ ਦਿੱਤਾ ਜਾਵੇ। ਅਸੀਂ ਐਂ ਬੇਘਰ ਕਰਤੇ ਆ। ਵੋਟਾਂ ਮੰਗਣ ਨੂੰ ਤਾਂ ਸਾਰੇ ਹੀ ਆ ਜਾਂਦੇ ਆ ਸਾਰੇ ਹੀ, ਤੇ ਅੱਜ ਅਸੀਂ ਬੇਘਰਾਂ ਤਾਂ ਸਾਡੇ ਕੋਲੇ ਕੋਈ ਨਹੀਂ ਆ ਕੇ ਖੜਿਆ।
ਹੂੰ, ਕਾਹਦਾ ਖੋਖਾ ਸੀਗਾ ਤੁਹਾਡਾ?
ਅਸੀਂ ਵੀ ਚਾਹ ਪਾਣੀ, ਇੱਥੇ ਪੇਸ਼ੈਂਟ ਲੋਕ ਆਉਂਦੇ ਆ ਮੈਡੀਕਲ 'ਚ, ਉਹਨਾਂ ਦਾ ਚਾਹ ਪਾਣੀ, ਰੋਟੀ, ਇਹ ਸਭ ਸਾਦਾ ਖਾਣਾ ਸ- ਅਸੀਂ ਬਣਾ ਕੇ ਦਿੰਦੇ ਸੀ, ਜਿਵੇਂ ਕਿ ਖਿਚੜੀ ਹੋ ਗਿਆ, ਦਲੀਆ ਹੋ ਗਿਆ। ਵੀ ਸਾਡੀ ਇਹ ਮੰਗ ਹੈ ਵੀ ਸਾਨੂੰ ਕੋਈ ਰੁਜ਼ਗਾਰ ਵਗੈਰਾ ਇੱਥੇ ਹੀ ਕਰਾਇਆ ਜਾਵੇ, ਦਿੱਤਾ ਜਾਵੇ।
ਕਿੰਨੀ ਕਿੰਨੀ ਦੇਰ ਤੋਂ ਇੱਥੇ ਖੋਖਾ ਤੁਹਾਡਾ ਚੱਲ ਰਿਹਾ ਸੀ?
ਬਹੁਤ ਚਿਰ ਹੋ ਗਿਆ ਸਾਡੇ ਖੋਖੇ ਨੂੰ ਤਾਂ, ਵੀ ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਛੇ, ਸੱਤ, ਅੱਠ, ਦਸ ਹੈ, ਵੀ ਕੋਈ ਕਿੰਨੇ ਸਾਲ ਪੁਰਾਣਾ, ਕੋਈ ਕਿੰਨੇ ਸਾਲ, ਸਾਰੇ ਹੀ ਭੈਣ ਭਰਾ ਸੌ ਡੇਢ ਸੌ ਜਣੇ ਆ।
ਇਸ ਤੋਂ ਇਲਾਵਾ ਕੋਈ ਕਮਾਈ ਦਾ ਸਾਧਨ ਹੈ ਹੋਰ ਤੁਹਾਡਾ?
ਨਹੀਂ, ਸਾਡਾ ਕੋਈ ਕਮਾਈ ਦਾ ਸਾਧਨ ਨਹੀਂ, ਮੈਂ ਤਾਂ ਬਹੁਤ ਸਾਲਾਂ ਦੀ ਇਹੀ ਕਰ ਰਹੀ ਹਾਂ।
ਅ, ਹਾਂਜੀ ਸਰ, ਜੋ ਅੱਜ ਅ, ਨਗਰ ਕੌਂਸਲ ਵੱਲੋਂ ਤੇ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਅੱਜ ਜੋ ਇੱਥੇ ਅ, ਨਜਾਇਜ਼ ਕਬਜ਼ੇ ਚੱਕੇ ਜਾ ਰਹੇ ਆ, ਕੀ ਕਹਿਣਾ ਜੀ?
ਇਹ ਜੀ ਨਗਰ ਕੌਂਸਲ ਵੱਲੋਂ ਸਾਨੂੰ ਇੱਕ ਮਾਨਯੋਗ ਡੀਸੀ ਸਾਹਿਬ ਦੇ ਡੀਸੀ ਸਾਹਿਬ ਵੱਲੋਂ ਨਗਰ ਕੌਂਸਲ ਦੇ ਥਰੂ ਸਾਨੂੰ ਇੱਕ ਪੱਤਰ ਆਇਆ ਸੀਗਾ, ਜਿਹਦੇ ਵਿੱਚ ਲੋਕਾਂ ਨੇ ਕਾਫੀ ਨਜਾਇਜ਼ ਕਬਜ਼ੇ ਕੀਤੇ ਹੋਏ ਆ ਸਰਕਾਰੀ ਜਗ੍ਹਾ ਤੇ, ਸੜਕਾਂ ਤੇ, ਫੁੱਟਪਾਥਾਂ ਤੇ। ਉਹਦੇ ਸੰਬੰਧ ਚ ਅੱਜ ਨਗਰ ਕੌਂਸਲ ਨੇ ਮੁਹਿੰਮ ਚਲਾਈ ਸੀ ਵੀ ਸਾਨੂੰ ਪੁਲਿਸ ਦਾ ਸਹਿਯੋਗ ਦਿਓ, ਟ੍ਰੈਫਿਕ ਦੀ ਸਾਨੂੰ ਪ੍ਰੋਬਲਮ ਆ ਸਕਦੀ ਹੈ ਤੇ ਜਾਂ ਲੋਕਾਂ ਦੀ। ਅਸੀਂ ਮਦਦ ਦੇ ਤੌਰ ਤੇ ਇਹਨਾਂ ਦੇ ਨਾਲ ਆਏ ਹੋਏ ਆ ਜੀ ਨਗਰ ਕੌਂਸਲ ਦੇ। ਨਗਰ ਕੌਂਸਲ ਵੱਲੋਂ ਇਹ ਸਾਰੇ ਸ਼ਹਿਰ ਦੇ ਸਟੈਪ ਬਾਈ ਸਟੈਪ ਜਿਹੜੇ ਕਬਜ਼ੇ ਆ ਛੁਡਵਾਏ ਜਾ ਰਹੇ ਆ।
ਕੀ ਇਹਨਾਂ ਨੂੰ ਪਹਿਲਾਂ ਵਾਰਨਿੰਗ ਵਗੈਰਾ ਵੀ ਦਿੱਤੀ ਗਈ ਸੀ ਜੀ?
ਇਹਨਾਂ ਨੂੰ ਜੀ ਇੱਕ ਹਫ਼ਤੇ ਤੋਂ ਵੀ ਜ਼ਿਆਦਾ ਵਾਰਨਿੰਗ ਦਿੱਤੀ ਹੈ ਪਹਿਲਾਂ। ਅੱਜ ਵੀ ਨਗਰ ਕੌਂਸਲ ਵੱਲੋਂ ਨੇ ਸਵੇਰ ਵੀ ਅਨਾਉਂਸਮੈਂਟ ਕਰਾਈ ਉਹਨਾਂ ਨੇ ਵੀ ਤੁਸੀਂ ਭਾਈ ਤੁਹਾਨੂੰ ਹਫ਼ਤਾ ਹੋ ਗਿਆ, ਨੋਟਿਸ ਵੀ ਦਿੱਤੇ ਹੋਏ ਆ। ਮੇਰੀ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਨੋਟਿਸ ਵੀ ਦਿੱਤੇ ਹੋਏ ਆ, ਪਰ ਕਿਸੇ ਵੀ ਉਹਨਾਂ ਦੇ ਇੰਨੇ ਉਪਾਅ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਉਹ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਅੱਜ ਫਿਰ ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਲਿਆ ਗਿਆ। ਅਸੀਂ ਇੱਕ ਪ੍ਰੋਟੈਕਸ਼ਨ ਦੇ ਤੌਰ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਦੇ ਨਾਲ ਆ ਜੀ।
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ੇ ਜਿਹੜੇ ਚੁਕਵਾਏ ਜਾ ਰਹੇ ਆ?
ਇਹ ਜੀ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਟਿੱਲੇ ਤੋਂ ਸ਼ੁਰੂ ਕੀਤੀ, ਉਹ ਗਲੀ ਸਾਰੀ ਬੜੀ ਕਬਜ਼ੇ ਕੀਤੇ ਹੋਏ ਸੀਗੇ ਜੀ। ਕਿਲੇ ਦੇ ਸਾਹਮਣੇ ਮੇਨ ਬਾਜ਼ਾਰ, ਠੰਡੀ ਸੜਕ, ਇੱਕ ਸਬਜ਼ੀ ਮੰਡੀ ਹੈਗੀ ਆ ਜੀ ਛੋਟੀ ਜੀ ਮੁਲਖਾ ਚੌਂਕ, ਉਹ ਹੈ ਮੁਲਖਾ ਚੌਂਕ, ਘੰਟਾ ਘਰ, ਸਾਰੇ ਦੁਕਾਨਦਾਰਾਂ ਦਾ ਸਮਾਨ ਜੋ ਬਾਹਰ ਰੱਖਿਆ ਹੋਇਆ ਸੀ, ਦੁਕਾਨਾਂ ਅੰਦਰੋਂ ਖਾਲੀ ਸੀ। ਉਹਨਾਂ ਨੂੰ ਕਾਫੀ ਵਾਰੀ ਬੇਨਤੀ ਕੀਤੀ ਔਰ ਉਹਨਾਂ ਨੇ ਕਾਫੀ ਲੋਕ ਸਮਝਦਾਰ ਆ ਦੁਕਾਨਦਾਰ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਜਿਹੜੇ ਕੋਈ ਦੋ ਚਾਰ ਸੀਗੇ ਉਹਨਾਂ ਦਾ ਨਗਰ ਕੌਂਸਲ ਵੱਲੋਂ ਸਮਾਨ ਮਤਲਬ ਜ਼ਬਤ ਵੀ ਕੀਤਾ ਗਿਆ।
ਅ, ਹਾਂਜੀ ਪ੍ਰਧਾਨ ਜੀ, ਜੋ ਨਗਰ ਕੌਂਸਲ ਵੱਲੋਂ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਖਾਲੀ ਕਰਵਾਏ ਜਾ ਰਹੇ ਹੈ, ਕਿਹੜੇ ਕਿਹੜੇ ਏਰੀਆ ਦੇ ਵਿੱਚ ਕਰਵਾਏ ਗਏ ਆ ਔਰ ਕਿਹੜੇ ਕਿਹੜੇ ਏਰੀਆ ਦੇ ਵਿੱਚ ਇਹ ਲਗਾਤਾਰ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ?
ਸਾਰੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਉੱਤੋਂ ਹੀ ਆਦੇਸ਼ ਆਏ ਹੋਏ ਡੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ, ਜਿਹੜੇ ਨਜਾਇਜ਼ ਕਬਜ਼ੇ ਜਾਂ ਟ੍ਰੈਫਿਕ 'ਚ ਵਿਘਨ ਪੈਂਦਾ ਉਹ ਸਾਰੇ ਖਾਲੀ ਕਰਾਏ ਜਾਣ। ਇਹ ਉਸ ਆਦੇਸ਼ ਦੇ ਵਿੱਚ ਹੀ ਹੋ ਰਿਹਾ। ਸਾਡਾ ਨਗਰ ਕੌਂਸਲ ਦਾ ਇਹ 'ਚ ਕੋਈ ਰੋਲ ਨਹੀਂ। ਮੈਂ ਆਪਦੇ ਨੰਬਰ ਬਣਾਉਣ ਦੀ ਖਾਤਰ ਕਹੀ ਜਾਵਾਂ ਵੀ ਅਸੀਂ ਕਰਾਉਣੇ ਆ। ਅਸੀਂ ਸਹਿਯੋਗ ਜ਼ਰੂਰ ਦੇ ਰਹੇ ਹਾਂ, ਜੋ ਜੋ ਸਾਡੇ ਮੁਲਾਜ਼ਮ ਜਾਂਦੇ ਆ ਜਾਂ ਵਹੀਕਲ ਸਾਡੇ ਜਾਂਦੇ, ਉਹ ਸਾਰੇ ਸਾਡੇ ਜਾ ਰਹੇ ਆ, ਪਰ ਅਸੀਂ ਕਿਸੇ ਗਰੀਬ ਦੀ ਰੋਟੀ 'ਚ ਲੱਤ ਮਾਰ ਕੇ ਰਾਜੀ ਨਹੀਂ। ਅਸੀਂ ਪਹਿਲਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਪਹਿਲਾਂ ਹਰੇਕ ਨੂੰ ਜਗ੍ਹਾ ਦਿੱਤੀ ਜਾਵੇ, ਉਸ ਤੋਂ ਬਾਅਦ ਉਹਨੂੰ ਉਜਾੜਿਆ ਜਾਵੇ ਜਾਂ ਸਿਸਟਮ ਨੂੰ ਸ਼ਿਫਟ ਕੀਤਾ ਜਾਵੇ। ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਦੀ ਸੋਚਣੀ ਵੀ ਇਹੀ ਹੈ। ਮੈਂ ਹਾਲਾਂਕਿ ਮੈਂ ਆਪੋਜੀਸ਼ਨ 'ਚ ਆ, ਮੈਂ ਉਹਨਾਂ ਦੀ ਬੁਰਾਈ ਕਰਾਂ, ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਇਹਨਾਂ ਨੂੰ ਸੈੱਟ ਕਰਕੇ, ਪਰ ਉੱਤੋਂ ਥੋੜ੍ਹਾ ਜਿਹਾ ਆਹ ਬਠਿੰਡੇ ਵੀ ਤੁਸੀਂ ਵੇਖਿਆ ਹੋਣਾ, ਨਿੱਤ ਨਿਊਜ਼ ਲੱਗਦੀਆਂ, ਬਠਿੰਡੇ ਵੀ ਖਾਲੀ ਕਰਾ ਰਹੇ, ਜੈਤੋ ਵੀ ਖਾਲੀ ਕਰਾਏ ਆ, ਕੋਟਕਪੂਰੇ ਵੀ ਇੱਕ ਦੋ ਨੇ ਖਾਲੀ ਕਰਾਉਣ ਲੱਗੇ ਆ। ਉਹ ਸਾਰੇ ਪੰਜਾਬ ਦੇ ਵਿੱਚ ਹੀ ਇਹ ਮੁਹਿੰਮ ਚੱਲ ਰਹੀ ਹੈ। ਉਹਦੇ ਵਿੱਚ ਸਾਰੇ ਇਹਨਾਂ ਨੂੰ ਬੇਨਤੀ ਕੀਤੀ ਸੀ, ਪਹਿਲਾਂ ਨੋਟਿਸ ਕੱਢੇ ਸੀ, ਨੋਟਿਸ ਤੋਂ ਬਾਅਦ ਇਹਨਾਂ ਨੂੰ ਜ਼ੁਬਾਨੀ ਵੀ ਅਸੀਂ ਰਿਟਰਨ ਇਹਨਾਂ ਨੂੰ ਭੇਜਿਆ, ਜ਼ੁਬਾਨੀ ਵੀ ਕਹਿ ਕੇ ਆਏ ਆ ਵੀ ਇਹਨਾਂ ਨੂੰ ਕਿਰਪਾ ਕਰਕੇ ਇਹਨੂੰ ਸ਼ਿਫਟ ਕੀਤਾ ਜਾਵੇ। ਬਾਕੀ ਜਿਹੜੇ ਸਾਹਮਣੇ ਦੁਕਾਨਦਾਰ ਨਾ, ਸਾਡੀ ਮੇਨ ਪ੍ਰੋਬਲਮ ਆ ਉੱਥੇ ਸਾਹਮਣੇ ਦੁਕਾਨਦਾਰ ਕੋਈ ਪੱਚੀ ਹਜ਼ਾਰ ਕਿਰਾਇਆ ਭਰਦਾ, ਕੋਈ ਤੀਹ ਭਰਦਾ, ਕੋਈ ਪੰਜਾਹ ਹਜ਼ਾਰ ਕਿਰਾਇਆ ਭਰਦਾ। ਉਹ ਜੇ ਕੋਈ ਚੀਜ਼ ਪੰਜਾਹ ਹਜ਼ਾਰ ਪੰਜਾਹ ਰੁਪਏ ਦੀ ਵੇਚਦੇ ਆ ਤੇ ਇਹ ਉਹੀ ਚੀਜ਼ ਇਹਨਾਂ ਨੂੰ ਮਤਲਬ ਇਹਨੂੰ ਕਿਰਾਇਆ ਕੋਈ ਨਹੀਂ ਪੈਂਦਾ, ਇਹ ਦਸ ਰੁਪਏ ਦੀ ਵੇਚਦੇ ਆ। ਕੁਆਲਿਟੀ ਮਾੜੀ ਹੋਣ ਕਰਕੇ ਚਲੋ ਉਹਨਾਂ ਦੀ ਕੁਆਲਿਟੀ ਬੈਟਰ ਹੁੰਦੀ ਹੈ। ਉਹ ਵੀ ਇਕੱਠੇ ਹੋ ਕੇ ਅਫਸਰਾਂ ਨੂੰ ਮਿਲੇ ਜਾਂ ਐਮਐਲਏ ਸਾਹਿਬ ਨੂੰ ਮਿਲੇ। ਕੁਛ ਇੱਕ ਉਹ ਇਸ਼ੂ ਵੀ ਸੀਗਾ, ਜਿਵੇਂ ਆਮ ਟਰਾਲੀਆਂ ਬਣ ਕੇ ਪੱਕੀਆਂ ਟਰਾਲੀਆਂ ਉੱਥੇ ਲੱਗ ਗਈਆਂ। ਉਹਦੇ 'ਚ ਕੁਛ ਜਿਹੜੀ ਮਗਰੋਂ ਵੀਸੀ ਸਾਹਿਬ ਦੀ ਚਿੱਠੀ ਵੀ ਆਈ ਹੈ ਸਾਨੂੰ ਵੀ ਇੱਥੇ ਕੋਈ ਗਲਤ ਕੰਮ ਹੁੰਦਾ, ਨਸ਼ਾ ਵਿਕਦਾ ਜਾਂ ਕੋਈ ਉਹਦੇ ਉਹ ਵੀ ਕਈ ਕਈ ਕਾਰਨ, ਨਿੱਕੇ ਨਿੱਕੇ ਕਾਰਨ ਕਰਕੇ ਇਹ ਸਾਰੇ ਕਬਜ਼ੇ ਚੱਕੇ ਗਏ ਆ। ਪਰ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਟ੍ਰੈਫਿਕ 'ਚ ਵਿਘਨ ਨਾ ਪਾਓ, ਆਪਦਾ ਕੰਮ ਕਰੀ ਜਾਓ, ਉੱਥੇ ਰੇਹੜੀ ਰੇਹੜੀ ਲਾ ਲਓ ਕੱਲੀ, ਪਰ ਉੱਤੇ ਛੱਤ ਪਾਉਣ ਦਾ ਕੋਈ ਤੁਹਾਨੂੰ ਕੋਈ ਅਧਿਕਾਰ ਨਹੀਂ ਪੱਕਾ।
ਤੇ ਇਹ ਜਿਹੜੇ ਠੰਡੀ ਸੜਕ ਤੇ ਨਜਾਇਜ਼ ਜਿਹੜੀ ਉੱਥੇ ਰੇਹੜੀਆਂ ਲੱਗਦੀਆਂ ਸੀਗੀਆਂ, ਨਗਰ ਕੌਂਸਲ ਵੱਲੋਂ ਪਿਛਲੇ ਦਿਨ ਚੁਕਾਈਆਂ ਵੀ ਗਈਆਂ ਸੀ। ਅੱਜ ਦੇ- ਦੀ ਗੱਲ ਕਰੀ ਤਾਂ ਦੁਬਾਰਾ ਫਿਰ ਉਹ ਰੇਹੜੀਆਂ ਜਿਹੜੀਆਂ ਉਸੇ ਜਗ੍ਹਾ ਤੇ ਫਿਰ ਲੱਗੀਆਂ ਹੋਈਆਂ।
ਸਰ, ਮੈਂ ਤੁਹਾਨੂੰ ਉਹੀ ਵਾਰ-ਵਾਰ ਬੇਨਤੀ ਕਰਦਾ ਕਿ ਗਰੀਬ ਆਦਮੀ ਰੋਟੀ ਖਾਂਦਾ, ਨਾ ਤਾਂ ਐਮਐਲਏ ਸਾਹਿਬ ਦੀ ਸੋਚਣੀ ਹੈ, ਨਾ ਸਾਡੀ ਸੋਚਣੀ ਹੈ ਵੀ ਇਹ ਵੀ ਇਸ ਕਿ ਵੀ ਅਗਲੇ ਨੂੰ ਨਾ ਵੀ ਰੋਟੀ ਲੱਤ ਮਾਰੀ ਜਾਵੇ। ਵੀ ਉਹੀ ਬੇਨਤੀ ਕਰਦੇ ਵੀ ਉਹਨਾਂ ਨੂੰ ਪਿੱਛੇ ਕਰਕੇ ਜਗ੍ਹਾ ਦਿੱਤੀ ਸੀਗੀ, ਗਾਂਹ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹ ਗਾਂਹ ਵੀ ਆਪਦਾ ਪੱਕਾ ਕੋਈ ਸਾਧਨ ਬਣਾ ਕੇ ਜਾਂ ਸਰਕਾਰ ਕੋਈ ਬਣਾਊਗੀ, ਉਸ ਤੋਂ ਬਾਅਦ ਉਹਨੂੰ ਸ਼ਿਫਟ ਕਰਕੇ, ਸਾਧਨ ਸ਼ਿਫਟ ਕਰਕੇ ਫਿਰ ਉਹਨਾਂ ਨੂੰ ਉੱਥੋਂ ਉਠਾਵਾਂਗੇ।